ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੁੰਦਾ ਵੱਲੋਂ ਰੱਖੀ ਗਈ ਬੈਠਕ ਦੌਰਾਨ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਦੇ ਗਿਆਨੀ ਗੁਰਮੁਖ ਸਿੰਘ ਯਾਦਗਾਰੀ ਦੀ ਇਕੱਤਰਤਾ ਹਾਲ ਵਿੱਚ ਬੈਠਕ ਨਹੀਂ ਕਰਨ ਦਿੱਤੀ ਗਈ ਹੈ। ਹੋਰ ਤਾਂ ਹੋਰ ਇਸ ਹਾਲ ਦੇ ਗੇਟ ਅੱਗੇ ਟਰੈਕਟਰ ਖੜਾ ਕਰ ਗੇਟ ਬੰਦ ਕਰ ਦਿੱਤਾ ਗਿਆ, ਜਿਸ ਕਾਰਨ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਵਾਲ ਚੁੱਕੇ ਅਤੇ ਇਸ ਨੂੰ ਪੰਥ ਵਿਰੋਧੀ ਦੱਸਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਮੰਗ ਕੀਤੀ ਹੈ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਣ ਦੀ ਅਪੀਲ ਕੀਤੀ ਹੈ ਤਾਂ ਜੋ ਸਿੱਖ ਪੰਥ ਦੀਆਂ ਸੰਸਥਾਵਾਂ ਅਤੇ ਸਿੱਖ ਲੀਡਰਸ਼ਿਪ ਦਾ ਫੈਸਲਾ ਲਿੱਤਾ ਜਾ ਸਕੇ। ਉਹਨਾਂ ਕਿਹਾ ਹੈ ਕਿ ਹੁਣ ਸਿੱਖ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ। ਉਹਨਾਂ ਕਿਹਾ ਹੈ ਕਿ ਇਸ ਥਾਂ ਤੇ ਮੀਟਿੰਗ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ, ਇਹ ਸਿੱਖ ਪੰਥ ਦੀ ਸਾਂਝੀ ਥਾਂ ਹੈ ਤੇ ਇਸ ਥਾਂ ਤੇ ਬੈਠਕ ਕਰਨਾ ਤੋਂ ਰੋਕਣ ਨਿੰਦਣਯੋਗ ਹੈ। ਉੱਥੇ ਉਹਨਾਂ ਵੀ ਕਿਹਾ ਕਿ ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਸਤਵਿੰਦਰ ਸਿੰਘ ਟੋੜਾ ਵੀ ਅਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸੁਪਰਵਾਈਜ਼ਰ ਜੋਗਾ ਸਿੰਘ ਦੇ ਵਿਚਕਾਰ ਦੇਖੀ ਬਹਿਸ ਹੋਈ ਅਤੇ ਉੱਥੇ ਹੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਲੋਕਾਂ ਵੱਲੋਂ ਜਦੋਂ ਬਹਿਸ ਕਰ ਰਹੇ ਦੋਵਾਂ ਨੇ ਦੇਖਿਆ ਗਿਆ ਤਾਂ ਲੋਕਾਂ ਵੱਲੋਂ ਇਹਨਾਂ ਨੂੰ ਸ਼ਾਂਤ ਕਰਵਾਇਆ ਗਿਆ।
ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਇਹ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਜਿੰਦਰਾ ਨਹੀਂ ਮਾਰਿਆ, ਬਲਕਿ ਅੱਗੇ ਟਰੈਕਟਰ ਵੀ ਖੜਾ ਕਰਤਾ। ਮਤਲਬ ਇਹ ਤਾਂ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਣ ਤੋਂ ਵੀ ਪਾਬੰਦੀ ਲਾ ਦੇਣਗੇ। ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਅਕਾਲੀ ਵਰਕਰਾਂ ਦੀ ਮੀਟਿੰਗ ਰੱਖੀ ਸੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ, ਉਹਨੇ ਭਰਤੀ ਕਰਨ ਸੰਬੰਧੀ ਤੇ ਉਹਨਾਂ ਨੇ ਵਿਚਾਰ ਕਰਨ ਲਈ ਭਰਤੀ ਸੰਬੰਧੀ ਇੱਥੇ ਆਉਣਾ ਕਮੇਟੀ ਨੇ, ਤੇ ਉਹ ਤੋਂ ਪਹਿਲਾਂ ਹੀ ਜਿੰਦਰੇ ਮਾਰਦੇ ਨੇ ਕਮੇਟੀ ਹਾਲ ਨੂੰ। ਇਹ ਤਾਂ ਬਹੁਤ ਨਿੰਦਣਯੋਗ ਆ ਔਰ ਮੈਂ ਸਮਝਦਾ ਇਹ ਹਾਲਾਤ ਜਿਹੜੇ ਬਣੇ ਨੇ ਇਹ ਉਹਨਾਂ ਲੋਕਾਂ ਵੱਲੋਂ ਬਣਾਏ ਜਾ ਰਹੇ ਨੇ ਜਿਹੜੇ ਮੈਂ ਸਮਝਦਾ ਅੱਜ ਭਰਾ ਮਾਰੂ ਜੰਗ ਕਰਾਉਣਾ ਚਾਹੁੰਦੇ ਨੇ, ਖਾਨਾ ਜੰਗੀ ਕਰਨ ਜੰਗ ਕਰਾਉਣਾ ਚਾਹੁੰਦੇ ਨੇ ਖਾਲਸਾ ਪੰਥ ਅੰਦਰ। ਔਰ ਮੈਂ ਅਪੀਲ ਵੀ ਕਰਦਾ ਉਹਨਾਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨ। ਗੁਰਦੁਆਰਾ ਸਾਹਿਬਾਨ ਸਭ ਦੇ ਸਾਂਝੇ ਨੇ, ਗੁਰਦੁਆਰਾ ਸਾਹਿਬਾਨਾਂ ਚੋਂ ਨਾ ਆਉਣ ਤੋਂ ਕੋਈ ਰੋਕ ਸਕਦਾ, ਨਾ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾ ਸਕਦਾ। ਇਸ ਤਰ੍ਹਾਂ ਦੇ ਜਿੰਦਰੇ ਲਾ ਕੇ ਟਰੈਕਟਰ ਅੱਗੇ ਖੜਾ ਕੇ ਮਤਲਬ ਰੋਕਾਂ ਲਾਉਣੀਆਂ ਬਹੁਤ ਹੀ ਬੇਹੱਦ ਅਫਸੋਸਨਾਕ ਨੇ ਔਰ ਉਹਨਾਂ ਨੂੰ ਇਹਦੀ ਮਾਫੀ ਮੰਗਣੀ ਚਾਹੀਦੀ ਆ। ਮਾਨਯੋਗ ਧਾਮੀ ਸਾਹਿਬ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੋਂ ਮਤਲਬ ਜ਼ਰੂਰ ਵਰਜਿਤ ਕਰਨ ਆਪਣੇ, ਜਿਸ ਤਰ੍ਹਾਂ ਦੇ ਉਹ ਆਦੇਸ਼ ਇਸ ਤਰ੍ਹਾਂ ਦੇ ਇੱਕ ਪਾਸੇ ਇੱਕ ਧੜੇ ਵੱਲੋਂ ਦਿੱਤੇ ਜਾਂਦੇ ਨੇ। ਔਰ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਮੈਂ ਕਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਪੰਥ ਦੀ ਲੀਡਰਸ਼ਿਪ ਦਾ ਨਿਬੇੜਾ ਕਰ ਸਕਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ।
ਪਾਬੰਦੀ ਲਾਉਣੀ, ਜਿੰਦੇ ਲਾਉਣੇ, ਟਰੈਕਟਰ ਲਾ ਕੇ ਬੰਦ ਕਰਨਾ, ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ। ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਸਾਹਿਬਾਨ ਨੇ, ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ। ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਬਣੇ। ਹੁਣ ਸੁਖਬੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦੇ ਦਿੱਤੇ ਕਿ ਗੁਰਦੁਆਰੇ ਨੂੰ ਜਿੰਦਾ ਲਾ ਦਿਓ, ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾਂ ਨਹੀਂ ਕਰਨ ਦੇਣੀਆਂ, ਗੁਰਮਤਿ ਵਿਚਾਰਾਂ ਨਹੀਂ ਇੱਥੇ ਆਉਣੀ। ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ। ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ ਛੇ ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ, ਰਿਸੀਵਿੰਗ ਲੈਟਰ ਦਿੱਤਾ, ਬਕਾਇਦਾ ਸਾਡੇ ਕੋਲ ਆ ਲੈਟਰ ਇਹ। ਤੇ ਅਸੀਂ ਇੱਦਾਂ ਨਹੀਂ ਕਿਹਾ, ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ।